ਬਜ਼ੁਰਗ ਦੀ ਆਖਰੀ ਇੱਛਾ। ਸੰਦੇਸ਼: ਮਾਪਿਆਂ ਦੀ ਕਦਰ ਉਹੀ ਕਰਦਾ ਹੈ ਜਿਸ ਨੇ ਉਹਨਾਂ ਦੇ ਪੈਰਾਂ ਹੇਠਾਂ ਦੀ ਧਰਤੀ ਹਿਲਦੀ ਵੇਖੀ ਹੋਵੇ। ਪਿੰਡ ਦੀਆਂ ਪੰਨੀਆਂ ਗਲੀਆਂ ਵਿੱਚ ਰਹਿੰਦਾ ਸੀ ਇੱਕ ਬਜ਼ੁਰਗ ਆਦਮੀ, ਬਾਬਾ ਬੀਰਾ। ਉਸਨੇ ਆਪਣੀ ਜ਼ਿੰਦਗੀ ਮਿਹਨਤ ਨਾਲ ਗੁਜ਼ਾਰੀ, ਪਰ ਵੱਡਾ ਦੁੱਖ ਸੀ ਕਿ ਉਸਦੇ ਆਪਣੇ ਪੁੱਤ ਨੇ ਹੀ ਉਸਨੂੰ ਛੱਡ ਦਿੱਤਾ ਸੀ। ਬਾਬਾ ਹਰ ਰੋਜ਼ ਗੁਆਚੀ ਅੱਖਾਂ ਨਾਲ ਰਾਹ ਤੱਕਦਾ ਸੀ। ਲੋਕ ਕਹਿੰਦੇ, "ਤੁਹਾਡਾ ਪੁੱਤ ਕਦੇ ਨਹੀਂ ਆਉਣਾ।" ਪਰ ਉਹ ਹੌਲੀ-ਹੌਲੀ ਕਹਿੰਦਾ, "ਉਹ ਆਵੇਗਾ, ਮੈਂ ਉਹਨੂੰ ਇੱਕ ਚੀਜ਼ ਦੇਣੀ ਹੈ।" ਇੱਕ ਦਿਨ ਬਹੁਤ ਸਾਲਾਂ ਬਾਅਦ ਪੁੱਤ ਆਇਆ। ਪੈਸੇ ਵਾਲਾ ਸੀ, ਸ਼ਹਿਰ ਤੋਂ ਆਇਆ। ਪਰ ਬਾਬਾ ਨੇ ਨਾ ਪੁੱਛਿਆ ਕਿ ਕਿਉਂ ਛੱਡਿਆ ਸੀ। ਉਸਨੇ ਸਿਰਫ਼ ਕਿਹਾ, "ਇੱਕ ਵਾਰੀ ਬੈਠ ਜਾ, ਮੈਂ ਤੇਰਾ ਮੂੰਹ ਵੇਖਣਾ ਚਾਹੁੰਦਾ ਹਾਂ।" ਬਾਬਾ ਨੇ ਆਪਣੇ ਹੱਥਾਂ ਨਾਲ ਇੱਕ ਪੁਰਾਣਾ ਖ਼ਤ ਕੱਢਿਆ। ਅੰਦਰ ਇੱਕ ਤਸਵੀਰ ਸੀ, ਮਾਂ ਦੀ ਤੇ ਇੱਕ ਸੂਟ, ਜਿਸ ਨੂੰ ਉਸਨੇ ਕਿਹਾ, "ਇਹ ਤੇਰੀ ਮਾਂ ਨੇ ਰਖਵਾਇਆ ਸੀ, ਤੇਰੀ ਵਿਆਹੀ ਨੂੰ ਦੇਈਂ।" ਪੁੱਤ ਰੋ ਪਿਆ, ਕਿਹਾ, "ਮੈਂ ਤੁਹਾਨੂੰ ਨਹੀਂ ਸਮਝਿਆ, ਹੁਣ ਸਮਝ ਆਈ ਕਿ ਮਾਪਿਆਂ ਦੀ ਕੀਮਤ ਹੁੰਦੀ ਹੈ।" ਪਰ ਬਾਬਾ ਨੇ ਹੌਲੀ ਆਖਿਆ, "ਸਮਾਂ ਕਦੇ ਨਹੀਂ ਰੁਕਦਾ, ਪਰ ਖੇਦ ਨਾਲ ਨਹੀਂ, ਪਿਆਰ ਨਾਲ ਜੀਓ।" ਬਾਬਾ ਬੀਰਾ ਨੇ ਕੁਝ ਹਫ਼ਤੇ ਬਾਅਦ ਅੱਖਾਂ ਮੁੰਦ ਲਈਆਂ, ਪਰ ਜਾਣ ਤੋਂ ਪਹਿਲਾਂ ਉਹ ਪੁੱਤ ਦੇ ਹਿਰਦੇ ਵਿੱਚ ਪਿਆਰ ਦੀ ਜੋ ਚਿਰਾਗ ਜਗਾ ਗਿਆ, ਉਹ ਕਦੇ ਨਾ ਬੁਝਿਆ। ਹਾਂਜੀ ਦੋਸਤੋ, ਤੁਹਾਨੂੰ ਆਹ ਕਹਾਣੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀਆਂ ਸਾਡੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ Facebook ਦੇ ਪੇਜ ਨੂੰ ਫੋਲੋ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਹੁਤ ਹੀ ਜਲਦ।